ਅੱਜ ਜ਼ੋਨ ਨੌਂ ਲੜਕਿਆਂ ਦੇ ਅਥਲੈਟਿਕਸ ਖੇਡਾਂ ਦੀ ਸ਼ੁਰੂਆਤ ਸ੍ਰੀ ਗੁਰੂ ਹਰਿ ਰਾਏ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੁਸਾਂਝ ਕਲਾਂ ਵਿਖੇ ਜ਼ੋਨਲ ਪ੍ਰਧਾਨ ਕਮ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਨੇ ਰਿਬਨ ਕੱਟ ਕੇ ਕੀਤੀ। ਅੱਜ ਦੇ ਦਿਨ ਉਮਰ ਵਰਗ ਚੌਦਾਂ, ਸਤਾਰਾਂ ਤੇ ਉੱਨੀ ਦੇ ਬੁਆਏਜ਼ ਦੇ ਮੈਚ ਕਰਵਾਏ ਗਏ ਅਤੇ ਕੱਲ੍ਹ ਨੂੰ ਰਹਿੰਦੇ ਅਥਲੈਟਿਕਸ ਦੇ ਫਾਈਨਲ ਮੈਚ ਕਰਵਾਏ ਜਾਣਗੇ, ਜਿਸ ਵਿੱਚ ਸੌ ਮੀਟਰ ਰੇਸ, ਦੋ ਸੌ ਮੀਟਰ ਰੇਸ, ਚਾਰ ਸੌ ਮੀਟਰ ਰੇਸ, ਅੱਠ ਸੌ ਮੀਟਰ ਰੇਸ, ਤਿੰਨ ਹਜ਼ਾਰ ਮੀਟਰ ਰੇਸ ਅਤੇ ਸ਼ੋਟਪੁੱਟ ਆਦਿ ਦੇ ਮੁਕਾਬਲੇ ਅੱਜ ਕਰਵਾਏ ਗਏ। ਇਸ ਮੌਕੇ ਜ਼ੋਨ ਨੌਂ ਦੇ ਪ੍ਰਧਾਨ ਕਮ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਨੇ ਰਿਬਨ ਕੱਟ ਕੇ ਖੇਡਾਂ ਦੀ ਸ਼ੁਰੂਆਤ ਕੀਤੀ ਅਤੇ ਜੇਤੂ ਖਿਡਾਰੀਆਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਬੋਲਦਿਆਂ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਨੇ ਕਿਹਾ, ਸਾਰੇ ਬੱਚੇ ਵਧਾਈ ਦੇ ਪਾਤਰ ਹਨ, ਜਿਨ੍ਹਾਂ ਵਿੱਚ ਖੇਡਾਂ ਦੇ ਪ੍ਰਤੀ ਇੰਨਾ ਜੋਸ਼ ਹੈ। ਉਹਨਾਂ ਨੇ ਜੇਤੂ ਬੱਚਿਆਂ ਦੇ ਮਾਤਾ-ਪਿਤਾ, ਉਹਨਾਂ ਦੇ ਕੋਚ ਸਾਹਿਬਾਨ ਅਤੇ ਅਧਿਆਪਕ ਸਾਹਿਬਾਨ ਨੂੰ ਵਧਾਈ ਦਿੱਤੀ। ਇਸ ਮੌਕੇ ਜ਼ੋਨ ਨੌਂ ਦੇ ਸਭ ਸਕੂਲਾਂ ਦੇ ਵਿਦਿਆਰਥੀਆਂ ਨੇ ਭਾਗ ਲਿਆ। ਇਸ ਮੌਕੇ ਕੁਲਵਿੰਦਰ ਸਿੰਘ, ਬਲਦੇਵ ਸਿੰਘ ਜੋਹਲ ਸਕੱਤਰ, ਅਧਿਆਪਕ ਸੋਮਨਾਥ, ਪ੍ਰਿੰਸੀਪਲ ਚਰਨਜੀਤ ਸਿੰਘ, ਮੈਡਮ ਗੁਰਬਖਸ਼ ਕੌਰ, ਸੁਰਿੰਦਰ ਸਿੰਘ ਹੈੱਡਮਾਸਟਰ ਢੰਡਵਾੜ, ਮੱਖਣ ਰਤੂ, athletic coach Karanveer Singh, coach Jasman, Ravi Kumar Virk school ਅਤੇ ਹੋਰ ਵੀ ਕਈ ਅਧਿਆਪਕ ਅਤੇ ਕੋਚ ਸਾਹਿਬਾਨ ਮੌਜੂਦ ਰਹੇ।
ਦੋ ਇਵੈਂਟ ਤੋਂ ਵੱਧ ਕੋਈ ਭਾਗ ਨਾ ਲਵੇ ਤੇ ਇੱਕ ਦੋ ਇਵੈਂਟ ਤੋਂ ਬਾਅਦ ਜਿਹੜੀ ਆ ਇੱਕ ਤੁਹਾਡੀ ਜਿਹੜੀ ਆ ਉਹ ਰਿਲੇ ਰੇਸ ਹੋਊਗੀ। ਰਿਲੇ ਰੇਸ ਵਿੱਚ ਚਾਰ ਪਲੇਅਰ ਇੱਕ ਸਕੂਲ ਦੇ ਹੋਣਗੇ। ਸੋ ਤਿੰਨ ਇਵੈਂਟ ਟੋਟਲ ਆ, ਇੱਕ ਰਿਲੇ ਤੇ ਦੋ ਇਵੈਂਟ, ਚਾਹੇ ਫੀਲਡ ਦੇ ਇਵੈਂਟ ਹੋਣ ਚਾਹੇ ਟਰੈਕ ਦੇ ਇਵੈਂਟ ਹੋਣ। ਜਿਹੜੀ ਰੇਸਾਂ ਆ ਉਹਨਾਂ ਸੌ, ਦੋ ਸੌ, ਚਾਰ ਸੌ, ਛੇ ਸੌ ਸਿਰਫ ਹੁੰਦੀ ਹੈ ਜਿਹੜੀ ਚੌਦਾਂ ਲਈ ਤੇ ਅੱਠ ਸੌ ਜਿਹੜੀ ਆ ਉਹ ਸਤਾਰਾਂ ਤੇ ਉੱਨੀ ਲਈ। ਇਸੇ ਤਰ੍ਹਾਂ ਪੰਦਰਾਂ ਸੌ, ਤਿੰਨ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਮੀਟਰ ਰੇਸਾਂ ਹੁੰਦੀਆਂ। ਇਸੇ ਤਰ੍ਹਾਂ ਤੁਹਾਡੇ ਜੰਪ ਜਿਹੜੇ ਆ, ਲੰਬੀ ਛਾਲ, ਉੱਚੀ ਛਾਲ, ਤੀਹਰੀ ਛਾਲ ਤੇ ਪੋਲ ਵਾਲਟ। ਇਸੇ ਤਰ੍ਹਾਂ ਲੰਮ- ਅਹ ਆਪਣੇ ਜਿਹੜੇ ਗੋਲਾ ਸੁੱਟਣਾ, ਡਿਸਕਸ ਸੁੱਟਣਾ, ਜੈਵਲਨ ਸੁੱਟਣਾ ਤੇ ਬ- ਆਪਣੇ ਹੈਮਰ ਸੁੱਟਣਾ, ਇਹਨਾਂ ਇਵੈਂਟਾਂ ਵਿੱਚ ਤੁਸੀਂ ਸਾਰਿਆਂ ਨੇ ਭਾਗ ਲੈਣਾ। ਆਪਣੇ ਸਕੂਲ ਤੋਂ ਇੱਕ ਸਕੂਲ ਤੋਂ ਸਿਰਫ ਦੋ ਵਿਦਿਆਰਥੀ ਇੱਕ ਇਵੈਂਟ ਵਿੱਚ ਭਾਗ ਲੈਣਗੇ। ਇੱਕ ਵਿਦਿਆਰਥੀ ਨੇ ਦੋ ਇਵੈਂਟਾਂ ਵਿੱਚ ਇੰਡੀਵਿਜੂਅਲੀ ਭਾਗ ਲੈਣਾ, ਇੱਕ ਸਕੂਲ ਤੋਂ ਦੋ ਵਿਦਿਆਰਥੀ ਭਾਗ ਲੈਣਗੇ। ਇਸ ਗੱਲ ਦਾ ਵੀ ਧਿਆਨ ਰੱਖਿਓ।
ਜੇਕਰ ਤੁਸੀਂ ਚੰਗਾ ਸੁਣੋਗੇ ਤਾਂ ਹੀ ਚੰਗਾ ਇੰਪਲੀਮੈਂਟ ਕਰ ਪਾਓਗੇ ਕਲਾਸ ਵਿੱਚ ਵੀ ਤੇ ਖੇਡ ਵਿੱਚ ਵੀ। ਤੇ ਇੱਕ ਸਪੋਰਟਸਮੈਨ ਦੀ ਲਾਈਫ ਇਦਾਂ ਦੀ ਹੁੰਦੀ ਹੈ ਕਿ ਬਹੁਤ ਮਤਲਬ ਆਪਾਂ ਅ, ਤਿਆਗ ਬਹੁਤ ਆ, ਜਿੱਦਾਂ ਇੱਕ ਸਾਧੂ ਤਿਆਗ ਕਰਦਾ ਨਾ ਬਹੁਤ ਚੀਜ਼ਾਂ ਦਾ। ਤੁਸੀਂ ਫਰਾਈਡ ਨਹੀਂ ਖਾਂਦੇ ਜਾਂ ਸਵੇਰੇ ਟ੍ਰੇਨਿੰਗ ਕਰਨੀ ਆ, ਛੇ ਵਜੇ ਉੱਠਣਾ ਜਾਂ ਸੱਤ ਵਜੇ ਉੱਠਣਾ, ਜਿੰਨੇ ਵਜੇ ਵੀ ਤੁਸੀਂ ਉੱਠ ਕੇ ਟ੍ਰੇਨਿੰਗ ਕਰਦੇ ਆ, ਉਸ ਟਾਈਮ ਤੇ ਕੁਝ ਬੱਚੇ ਇਦਾਂ ਦੇ ਹੁੰਦੇ ਜਿਹੜੇ ਘਰੇ ਬਹਿ ਕੇ ਟੀਵੀ ਵੀ ਦੇਖਦੇ ਹੁੰਦੇ ਆ ਨਾ। ਤੁਹਾਡੇ ਨਾਲ ਦੇ ਵੀ ਇਦਾਂ ਦੇ ਵੀ ਹੋਣਗੇ, ਕੁਝ ਪੇਪਰ 'ਚ ਬੈਠੇ ਹੋਣਗੇ ਜਾਂ ਕੁਝ ਘਰੇ ਹੋਣਗੇ, ਮਤਲਬ ਇੰਜੋਇਮੈਂਟ ਲਈ ਕੁਝ ਹੋਰ ਚੀਜ਼ ਦੇਖਦੇ ਆ। ਤੁਸੀਂ ਐਕਸਟਰਾ ਐਕਟੀਵਿਟੀ ਕਰਨ ਵਾਸਤੇ ਇੱਥੇ ਪਹੁੰਚੇ ਆ, ਪਹੁੰਚੇ ਕਿ ਨਹੀਂ? ਤੁਹਾਡੇ ਸਕੂਲ 'ਚ ਅਪਰੋਕਸੀਮੇਟਲੀ ਸੌ, ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ ਬੱਚਾ ਹੋਵੇਗਾ, ਪਰ ਤੁਸੀਂ ਉਹਨਾਂ ਦੇ ਵਿੱਚੋਂ ਕੁਝ ਗੁਣ ਗਿਣਵੇਂ ਚੁਣਵੇਂ ਬੱਚੇ ਆਏ ਆ, ਕੁਝ ਤਾਂ ਕਾਰਨ ਹੋਵੇਗਾ।
ਇਦਾਂ ਹੀ ਜਦੋਂ ਅਸੀਂ ਡਿਸਟ੍ਰਿਕਟ, ਸਟੇਟ ਤੇ ਨੈਸ਼ਨਲ ਲੈਵਲ ਤੇ ਪਾਰਟਿਸਿਪੇਟ ਕਰਦੇ ਹਾਂ, ਉਹ ਬੱਚਿਆਂ ਦੇ ਵਿੱਚ ਕੁਝ ਵੱਖਰਾ ਹੁੰਦਾ। ਵੱਖਰਾ ਕੀ ਹੁੰਦਾ? ਉਹ ਆਪਣੇ ਆਪ ਨੂੰ ਡਿਸਪਲਿਨਡ ਰੱਖਦੇ ਆ ਤੇ ਟ੍ਰੇਨਿੰਗ ਕਰਦੇ ਆ, ਤੇ ਉਸ ਤੋਂ ਬਾਅਦ ਡਾਈਟ ਹੋ ਗਈ, ਬੜੀਆਂ ਚੀਜ਼ਾਂ ਵਿੱਚ ਜੁੜ ਜਾਂਦੀਆਂ। ਉਹ ਚੀਜ਼ਾਂ ਬੱਚਿਆਂ ਨੂੰ ਨਹੀਂ ਪਤਾ ਹੁੰਦੀਆਂ। ਇਸ ਕਰਕੇ ਸਪੋ ਸਪੋਰਟਸ ਵਿਭਾਗ ਨੇ ਨਰਸਰੀ ਸੈਂਟਰ ਚਲਾਏ ਆ ਤੇ ਤੁਹਾਡਾ ਦੋਸਾਂਝ ਕਲਾਂ ਪਿੰਡ ਆਇਆ ਸੀ ਉਹਦੇ ਵਿੱਚ, ਤੇ ਮੈਂ ਵੀ ਜਲੰਧਰ ਤੋਂ ਬਿਲੋਂਗ ਕਰਦਾ, ਮੇਰਾ ਪਿੰਡ ਲਿੱਦੜਾ ਆ। ਮੈਂ ਉੱਥੋਂ ਇੱਥੇ ਆਉਂਦਾ ਟ੍ਰੇਨਿੰਗ ਕਰਾਉਣ ਸਵੇਰੇ। ਜਿਹੜਾ ਬੱਚਾ ਟ੍ਰੇਨਿੰਗ ਕਰਨਾ ਚਾਹੁੰਦਾ ਐਥਲੈਟਿਕਸ ਦੀ, ਵੈਸੇ ਤਾਂ ਚਲੋ ਜਦੋਂ ਅਸੀਂ ਬੀਪੀਐਡ ਜਾਂ ਐਮਪੀਐਡ ਕਰਦੇ ਸਾਨੂੰ ਬਹੁਤ ਗੇਮਾਂ ਸਿਖਾਈਆਂ ਜਾਂਦੀਆਂ, ਪਰ ਮੇਰੀ ਪਰਫੈਕਸ਼ਨ ਐਥਲੈਟਿਕਸ ਦੇ ਵਿੱਚ ਆ। ਐਥਲੈਟਿਕਸ ਦੇ ਵਿੱਚ ਮੈਂ ਅੱਗੇ ਪੜ੍ਹਿਆ ਹੋਇਆ ਕਾਫੀ ਤੇ ਨਿਊਟ੍ਰੀਸ਼ਨ ਦੇ ਉੱਪਰ ਪੜ੍ਹਿਆ ਹੋਇਆ। ਉਹ ਇਸੇ ਕਰਕੇ ਕਿ ਜੇਕਰ ਆਪਾਂ ਜਿਹੜੀ ਚੀਜ਼ਾਂ ਇੱਕ ਕੋਚ ਤੋਂ ਨਹੀਂ ਹੋਈਆਂ, ਉਹ ਚਾਹੁੰਦਾ ਹੁੰਦਾ ਕਿ ਅੱਗੇ ਬੱਚਾ ਉਹੀ ਉੱਦਾਂ ਹੀ ਸ਼ਿੰਗਾਰ ਲਿਆਵੇ।
ਜ਼ੋਨ ਨੌਂ ਗੁਰਾਇਆ ਦੋ ਲੜਕੇ ਦੀਆਂ ਐਥਲੈਟਿਕ ਮੀਟਸ ਅੱਜ ਗੁਰੂ ਹਰਰਾਏ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੋਸਾਂਝ ਕਲਾਂ ਵਿਖੇ ਹੋ ਰਹੀਆਂ ਹਨ। ਇਸ ਦੇ ਵਿੱਚ ਅੱਜ ਲੜਕਿਆਂ ਦੀ ਇਵੈਂਟਸ ਹੋਣੀਆਂ। ਇਹਦੇ ਜਿਹੜੇ ਕਿ ਤਿੰਨ ਵਰਗ ਨੇ, ਇੱਕ ਹੈਗੇ ਅੰਡਰ ਚੌਦਾਂ, ਫਿਰ ਹੈਗਾ ਅੰਡਰ ਸਤਾਰਾਂ ਤੇ ਅੰਡਰ ਉੱਨੀ। ਅੱਜ ਜਿਹੜੀਆਂ ਇੱਥੇ ਇਵੈਂਟ ਹੋ ਰਹੀਆਂ ਵੈ, ਉਹਦੇ ਵਿੱਚ ਦੌੜਾਂ ਨੇ ਤੇ ਨਾਲ ਦੀ ਨਾਲ ਥਰੋਜ਼ ਨੇ। ਤੋ ਜਿਹੜੇ ਵਿਦਿਆਰਥੀ ਇਹਨਾਂ ਦੇ ਵਿੱਚ ਅੱਜ ਫਸਟ, ਸੈਕੰਡ, ਥਰਡ ਆਉਣਗੇ, ਮੈਂ ਉਹਨਾਂ ਨੂੰ ਅੱਜ ਐਡਵਾਂਸ 'ਚ ਜਿਹੜੀ ਆ ਵਧਾਈ ਦਿੰਦਾ, ਤੇ ਜਿਹੜੇ ਇੱਥੇ ਵਿਦਿਆਰਥੀ ਫਸਟ, ਸੈਕੰਡ, ਥਰਡ ਆਉਣਗੇ, ਉਹਨਾਂ ਨੂੰ ਮੈਡਲ ਵੀ ਜਿਹੜੇ ਆ ਉਹ ਵੀ ਦਿੱਤੇ ਜਾਣਗੇ। ਤੇ ਇਹ ਜਿਹੜੇ ਵਿਦਿਆਰਥੀ ਆ, ਇਹਨਾਂ ਨੇ ਜਿਹੜਾ ਸੋਮਵਾਰ ਨੂੰ ਜੋ ਐਥਲੈਟਿਕ ਮੀਟ ਜ਼ਿਲ੍ਹਾ ਜਲੰਧਰ ਦੀ ਹੋ ਰਹੀ ਆ, ਉਸ ਦੇ ਵਿੱਚ ਭਾਗ ਲੈਣਾ, ਜਿਹਦੇ ਵਿੱਚ ਇਹ ਜ਼ੋਨ ਨੌਂ ਨੂੰ ਜਿਹੜੇ ਆ ਇਹ ਰਿਪਰੈਜ਼ੈਂਟ ਕਰਨਗੇ। ਮੈਨੂੰ ਆਸ ਹੈ ਕਿ ਇਹ ਜਿਹੜੇ ਵਿਦਿਆਰਥੀ ਆ, ਇਹ ਜ਼ੋਨ ਨੌਂ ਗੁਰਾਇਆ ਦੋ ਦਾ ਜਿਹੜਾ ਨਾਮ ਜਿਹੜਾ ਰੌਸ਼ਨ ਕਰਨ। ਧੰਨਵਾਦ।